ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ, ਜਿੱਥੇ ਅੱਜ ਪੂਰੀ ਦੁਨੀਆ ਭਰ ਦੇ ਵਿੱਚ ਮਹਾ ਸ੍ਰੀ ਗਣੇਸ਼ੋਤਸਵ ਮਨਾਇਆ ਜਾ ਰਿਹਾ। ਮਹਾ ਅ, ਸ੍ਰੀ ਗਣੇਸ਼ ਮਹਾਰਾਜ ਜੀ ਦੀ ਜਿਹੜੀ ਮੂਰਤੀ ਨੂੰ ਵਿਸਰਜਿਤ ਵੀ ਕਰਨਗੇ। ਪਿਛਲੇ ਦਸ ਦਿਨਾਂ ਤੋਂ ਲਗਾਤਾਰ ਜਿਹੜੀ ਮੂਰਤੀ ਮੂਰਤੀ ਸਥਾਪਨਾ ਕਰਕੇ ਪੂਜਾ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੀ ਨਵ-ਦੁਰਗਾ ਵੈਲਫੇਅਰ ਸੁਸਾਇਟੀ ਜੋ ਸਾਹਨੇਵਾਲ ਦੇ ਵਿੱਚ ਜਿਹੜੀ ਇੱਕ ਨੌਜਵਾਨਾਂ ਦੇ ਵੱਲੋਂ ਜਿਹੜੀ ਹਰ ਸਾਲ ਲਗਾਤਾਰ ਮਤਲਬ ਅ, ਸ੍ਰੀ ਗਣੇਸ਼ ਮਹੋਤਸਵ ਮਨਾਇਆ ਜਾ ਰਿਹਾ, ਜਿਸ ਵਿੱਚ ਅ, ਸਰ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅ, ਗਣੇਸ਼ ਮਹੋਤਸਵ ਮਨਾਉਂਦੇ ਹੋ ਹਰ ਸਾਲ ਦੀ ਲਗਾਤਾਰ, ਕਿਸ ਤਰੀਕੇ ਨਾਲ ਮਨਾਇਆ ਜਾਂਦਾ?
ਬੋਲੀਏ ਗਣਪਤੀ ਗਣੇਸ਼ ਮਹਾਰਾਜ ਕੀ ਜੈ। ਮੈਨੂੰ ਦੱਸਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਆਪਣੇ ਵਾਰਡ ਨੰਬਰ ਪੰਦਰਾਂ ਹਰਾ ਕਲੋਨੀ ਵਾਸੀਆਂ ਵੱਲੋਂ ਲਗਾਤਾਰ ਅੱਠਵਾਂ ਗਣਪਤੀ ਮਹਾਉਤਸਵ ਸਾਡੇ ਕਲੱਬ, ਜੋ ਕਿ ਨੌਜਵਾਨ ਸਭਾ ਦਾ ਕਲੱਬ ਨਵ-ਦੁਰਗਾ ਵੈਲਫੇਅਰ ਸੁਸਾਇਟੀ, ਜੋ ਕਿ ਪਿਛਲੇ ਅੱਠ ਸਾਲਾਂ ਤੋਂ ਸਾਡੇ ਮਿੰਟੂ ਪ੍ਰਧਾਨ ਜੀ ਦੀ ਅਗਵਾਈ ਹੇਠ ਚੱਲ ਰਿਹਾ ਹੈ, ਤੇ ਉਹਨਾਂ ਦੀ ਸਾਰੀ ਟੀਮ, ਅਸੀਂ ਕਲੱਬ ਮੈਂਬਰ ਬਹੁਤ ਹੀ ਧੂਮਧਾਮ ਨਾਲ ਇਸ ਪਰਵ ਨੂੰ ਮਨਾਉਂਦੇ ਹਾਂ ਤੇ ਵਾਰਡ ਵਾਸੀ, ਸਾਹਨੇਵਾਲ ਵਾਸੀ ਬਹੁਤ ਭਰਵਾਂ ਹੁੰਗਾਰਾ ਦਿੰਦੇ ਹਨ ਤੇ ਸਾਡਾ ਸਹਿਯੋਗ ਕਰਦੇ ਹਨ।
ਕਿਸ ਤਰੀਕੇ ਦੇ ਨਾਲ ਕਿੰਨੇ ਵਜੇ ਤੋਂ ਕਿੰਨੇ ਵਜੇ ਮਨਾਇਆ ਜਾਂਦਾ ਸੀ, ਤਾਂ ਕਿਸ ਤਰੀਕੇ ਨਾਲ ਮਨਾਇਆ ਜਾਂਦਾ, ਕਿਸ ਤਰ੍ਹਾਂ ਭਜਨ ਮੰਡਲੀਆਂ ਵਿੱਚ ਪਹੁੰਚੀਆਂ ਨੇ, ਕਿਸ ਤਰੀਕੇ ਨਾਲ ਕੀਤਾ ਜਾਂਦਾ?
ਅਸੀਂ ਪਿਛਲੇ ਸ਼ਨੀਵਾਰ ਨੂੰ ਗਣਪਤੀ ਦੀ ਸਥਾਪਨਾ ਕੀਤੀ ਸੀ ਤੇ ਅੱਜ ਅਸੀਂ ਦੁਰਾਹਾ ਨਹਿਰ ਵਿਖੇ ਵਿਸਰਜਨ ਕਰਨ ਜਾ ਰਹੇ ਹਾਂ। ਅਸੀਂ ਰੋਜ਼ ਸ਼ਾਮ ਨੂੰ ਚਾਰ ਤੋਂ ਛੇ ਇੱਥੇ ਕੀਰਤਨ ਹੁੰਦਾ ਸੀ, ਉਪਰੰਤ ਨੌ ਤੋਂ ਗਿਆਰਾਂ ਅਲੱਗ-ਅਲੱਗ ਭਜਨ ਮੰਡਲੀਆਂ ਆਉਂਦੀਆਂ ਸੀ। ਬਾਬਾ ਬਾਲਕ ਨਾਥ ਜੀ ਦੀ ਚੌਂਕੀ ਵੀ ਕਰਵਾਈ, ਸ਼ਿਵ ਮਹਾਆਰਤੀ ਕਰਵਾਈ ਤੇ ਰੋਜ਼ ਕੋਈ ਨਾ ਕੋਈ ਇੱਥੇ ਅਸੀਂ ਪ੍ਰੋਗਰਾਮ ਆਰਗੇਨਾਈਜ਼ ਕਰਦੇ ਸੀ।
ਅ, ਕਿੰਨੀਆਂ ਮਤਲਬ ਜਿੱਥੇ ਕਿਸ ਤਰ੍ਹਾਂ ਦੀ ਪੂਜਾ ਕੀਤੀ ਜਾਂਦੀ ਸੀ, ਕਿਸ ਤਰੀਕੇ ਕਿਹੜੇ ਕਿਹੜੇ ਮਤਲਬ ਇੱਥੇ ਸਰੂਪ ਰੱਖੇ ਗਏ ਸੀਗੇ?
ਅਸੀਂ ਗਣਪਤੀ ਜੀ ਦੇ ਤਿੰਨ ਸਰੂਪ ਰੱਖੇ ਸੀਗੇ ਜੀ, ਇੱਥੇ ਚਾਰ ਤੋਂ ਛੇ ਕੀਰਤਨ ਕਰਦੇ ਸੀ। ਉਪਰੰਤ ਹਰੇਕ ਘਰ ਚੋਂ ਹਰੇਕ ਮਹੱਲਾ ਨਿਵਾਸੀ ਨੇ ਲੰਗਰ ਦੀ ਸੇਵਾ ਕੀਤੀ, ਵੱਖ-ਵੱਖ ਤਰ੍ਹਾਂ ਦੇ ਪਕਵਾਨ ਪਕਾਏ ਗਏ। ਅੱਜ ਵੀ ਅਸੀਂ ਗਣਪਤੀ ਦੇ ਜੋ ਗੁਰੂ ਕੇ ਲੰਗਰ ਨੇ ਅਟੁੱਟ ਵਰਤਾਏ ਗਏ ਹਨ ਤੇ ਸੰਗਤ ਨੇ ਭਰਵਾਂ ਸਹਿਯੋਗ ਕਰਿਆ।
ਕਿੰਨੇ ਸਾਲਾਂ ਤੋਂ ਮਤਲਬ ਤੁਸੀਂ ਲਗਾਤਾਰ ਕਰਦੇ ਹੋ?
ਇਹ ਸਾਡਾ ਇਸ ਵਾਰੀ ਅੱਠਵਾਂ ਗਣਪਤੀ ਮਹਾਉਤਸਵ ਸੀਗਾ, ਜੋ ਕਿ ਵਾਰਡ ਵਾਸੀਆਂ ਦੀ, ਮਹੱਲਾ ਨਿਵਾਸੀਆਂ ਦੇ ਸਹਿਯੋਗ ਨਾਲ ਬਹੁਤ ਵਧੀਆ ਮਨਾਇਆ ਜਾ ਰਿਹਾ ਹੈ।
ਕਿੰਨੇ ਨੌਜਵਾਨ ਇਸ ਦੇ ਨਾਲ ਜੁੜੇ ਨੇ, ਕਿਸ ਤਰੀਕੇ ਨਾਲ ਇੱਕ ਵਾਰਡ ਵਾਸੀ ਦਾ ਕਿਸ ਤਰ੍ਹਾਂ ਸਹਿਯੋਗ ਰਿਹਾ?
ਸਾਡੇ ਕੋਲੇ ਘੱਟੋ ਘੱਟ ਇਕੱਤੀ ਮੈਂਬਰੀ ਕਮੇਟੀ ਹੈ ਜੀ ਨੌਜਵਾਨ ਸਭਾ ਦੀ, ਜੋ ਕਿ ਸਾਹਨੇਵਾਲ ਦੇ ਵੱਖ-ਵੱਖ ਵਾਰਡਾਂ ਤੋਂ ਵੀ ਸਾਡੇ ਨਾਲ ਨੌਜਵਾਨ ਜੁੜੇ ਹੋਏ ਹਨ ਤੇ ਪੂਰਾ ਮਹੱਲਾ ਸਾਨੂੰ ਬਹੁਤ ਹੀ ਭਰਵਾਂ ਸਹਿਯੋਗ ਕਰਦਾ ਹੈ। ਹੁਣ ਵੀ ਜਿਵੇਂ ਅਸੀਂ ਹਰੇਕ ਘਰ ਵਿੱਚ ਜਾ ਕੇ ਗਣਪਤੀ ਮਹਾਰਾਜ ਦੇ ਚਰਨ ਪਵਾ ਰਹੇ ਹਾਂ। ਅਸੀਂ ਕੱਲ੍ਹ ਅਨਾਉਂਸ ਕਰਤਾ ਸੀ ਕਿ ਜਿਸ ਕਿਸੇ ਨੇ ਗਣਪਤੀ ਜੀ ਦੇ ਚਰਨ ਆਪਣੇ ਘਰ 'ਚ ਪਵਾਉਣੇ ਹਨ, ਉਹ ਸਾਨੂੰ ਨੋਟ ਕਰਾ ਦਿਓ। ਹੁਣ ਸਾਡੇ ਬਾਕੀ ਕਲੱਬ ਦੇ ਮੈਂਬਰ ਗਣਪਤੀ ਦੀ ਮੂਰਤੀ ਲੈ ਕੇ ਹਰੇਕ ਦੇ ਘਰ ਜਾ ਕੇ ਚਰਨ ਪਾ ਰਹੇ ਹਨ ਤੇ ਲੋਕ ਬਹੁਤ ਹੀ ਭਰਵਾਂ ਸਵਾਗਤ ਗਣਪਤੀ ਦਾ ਕਰ ਰਹੇ ਹਨ।
ਕਿਹੜੀ ਜਗ੍ਹਾ ਵਿਸਰਜਿਤ ਵਿਸਰਜਿਤ ਕਰਨ ਜਾ ਰਹੇ ਹੋ?
ਅਸੀਂ ਉਪਰੰਤ ਆ ਹੁਣ ਮਹੱਲਾ ਨਿਵਾਸੀਆਂ ਤੋਂ ਸਾਰੇ ਘਰਾਂ 'ਚ ਗਣਪਤੀ ਦੇ ਚਰਨ ਪਵਾ ਕੇ ਇਸ ਤੋਂ ਬਾਅਦ ਟਰਾਲੀਆਂ ਤੇ ਹੋਰ ਸਾਡੇ ਕੋਲ ਵਹੀਕਲ ਨੇ, ਜਿਹਦੇ ਸੰਗਤ ਨੂੰ ਨਾਲ ਲਿਜਾ ਕੇ ਅਸੀਂ ਦੁਰਾਹਾ ਨਹਿਰ ਵਿਖੇ ਬੜੀ ਧੂਮਧਾਮ ਨਾਲ ਵਿਸਰਜਨ ਕਰਨ ਜਾ ਰਹੇ ਹਾਂ ਜੀ।
ਤੇ ਕਿਸ ਤਰੀਕੇ ਨਾਲ ਜਿਹੜੀ ਮੰਨ ਲਓ ਵੀ ਅੱਜ ਜਿਸ ਤਰ੍ਹਾਂ ਭਗਵਾਨ ਅ, ਸ੍ਰੀ ਗਣੇਸ਼ ਮਹਾਰਾਜ ਜੀ ਨੂੰ ਜਿਸ ਵੱਖ-ਵੱਖ ਤਰ੍ਹਾਂ ਦੇ ਪਕਵਾਨ ਦੇ ਭੋਗ ਲਗਾਏ ਜਾਂਦੇ ਨੇ, ਸੋ ਅੱਜ ਕਿਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਪੂਜਾ ਕਰਦੇ ਸੀਗੇ, ਕਿਸ ਤਰੀਕੇ ਦੇ ਨਾਲ ਉਹ ਕਰਦੇ?
ਅਸੀਂ ਅੱਜ ਸਭ ਤੋਂ ਪਹਿਲਾਂ ਅਸੀਂ ਅੱਜ ਵਿਸਰਜਨ ਦਾ ਅਸੀਂ ਹਵਨ ਪੂਜਾ ਕੀਤੀ ਹੈ ਜੀ। ਉਪਰੰਤ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ ਹਨ ਜੀ, ਵੱਖ-ਵੱਖ ਤਰ੍ਹਾਂ ਦੇ ਪਕਵਾਨ ਪਕਾਏ ਗਏ ਸੀਗੇ ਤੇ ਉਪਰੰਤ ਉਸ ਤੋਂ ਬਾਅਦ ਭਜਨ ਮੰਡਲੀ ਹੋਈ ਹੈ। ਦੁਬਾਰਾ ਫੇਰ ਕੀਰਤਨ ਤੋਂ ਉਪਰੰਤ ਪ੍ਰਸ਼ਾਦ ਵਰਤਾ ਕੇ ਅਸੀਂ ਇੱਥੋਂ ਗਣਪਤੀ ਨੂੰ ਨਮਸਕਾਰ ਕਰਕੇ ਇੱਥੋਂ ਉਹ ਹੈ ਚਾਲੇ ਪਾ ਦਿੱਤੇ ਹਨ ਜੀ।
ਅਹ ਮਿੰਟ 'ਚ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਲਗਾਤਾਰ ਕਾਫੀ ਅੱਠ ਸਾਲਾਂ ਤੋਂ ਇਸ ਦੇ ਨਾਲ ਨਾਲ ਜੁੜੇ ਹੋ, ਕਾਫੀ ਨੌਜਵਾਨਾਂ ਨੂੰ ਵੀ ਜੋੜਿਆ ਔਰ ਹਰ ਸਾਲ ਜਿਹੜਾ ਉਪਰਾਲਾ ਕਰਦੇ ਹੋ।
ਬਸ ਜੀ, ਸਾਰਿਆਂ ਦੇ ਸਹਿਯੋਗ ਨਾਲ ਰਲ ਮਿਲ ਕੇ ਇਹ ਪ੍ਰੋਗਰਾਮ ਹੋਈ ਜਾ ਰਿਹਾ ਜੀ। ਹਰ ਸਾਲ ਨਵਾਂ ਕੁਛ ਨਾ ਕੁਛ ਕੁਛ ਨਾ ਕੁਛ ਵਧੀ ਜਾ ਰਿਹਾ ਹੈ ਪ੍ਰੋਗਰਾਮ। ਬਹੁਤ ਜਾਣੀ ਕਿ ਮੁਹੱਲੇ ਦੇ ਸਹਿਯੋਗ ਨਾਲ, ਸਾਹਨੇਵਾਲ ਦੇ ਸਹਿਯੋਗ ਨਾਲ ਰਲ ਮਿਲ ਕੇ ਦਿਨੋਂ ਦਿਨ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਜੀ। ਔਰ ਬਹੁਤ ਵਧੀਆ ਬਾਹਰੋਂ ਅਲੱਗ-ਅਲੱਗ ਪਾਰਟੀਆਂ ਆ ਰਹੀਆਂ ਨੇ ਪ੍ਰੋਗਰਾਮ ਕਰਨ। ਕਦੇ ਕੋਈ ਪਾਰਟੀ ਆਉਂਦੀ ਹੈ ਜੀ, ਕਦੇ ਕੋਈ ਆਉਂਦੀ ਹੈ। ਹਰ ਰੋਜ਼ ਰਾਤ ਨੂੰ ਇੱਥੇ ਪ੍ਰੋਗਰਾਮ ਹੁੰਦੇ ਰਹੇ ਨੇ ਤੇ ਬਹੁਤ ਵਧੀਆ। ਅੱਜ ਭੰਡਾਰੇ ਵੀ ਲੱਗੇ ਨੇ ਵਿੱਚ, ਇੱਕ ਦੋ ਦਿਨ ਪਹਿਲਾਂ ਵੀ ਭੰਡਾਰੇ ਲੱਗੇ ਨੇ ਤੇ ਬਹੁਤ ਵਧੀਆ ਚੱਲ ਰਿਹਾ।
ਅੱਜ ਸ੍ਰੀ ਗਣੇਸ਼ ਮਹਾਰਾਜ ਜੀ ਨੂੰ ਵਿਸਰਜਿਤ ਕਰਨ ਜਾ ਰਹੇ ਹੋ, ਕਿਸ ਤਰ੍ਹਾਂ ਮਨ ਦੇ ਵਿੱਚ ਹੁੰਦਾ ਕਿ ਮਨ ਦੇ ਵਿੱਚ ਉਤਸ਼ਾਹ ਦੇ ਨਾਲ ਲੈ ਕੇ ਆਏ ਹੋ? ਪਹਿਲਾਂ ਕਾਫੀ ਉਹਨਾਂ ਦੀ ਪੂਜਾ ਕੀਤੀ ਆ, ਕਿਸ ਤਰੀਕੇ ਨਾਲ ਸਜਾਇਆ ਗਿਆ ਮੰਦਿਰ, ਵਧੀਆ ਪੰਡਾਲ ਸਜਾਇਆ ਗਿਆ, ਲੇਕਿਨ ਅੱਜ ਵਿਸਰਜਿਤ ਕਰਨ ਜਾ ਰਹੇ ਹੋ ਤਾਂ ਮਨ ਨੂੰ ਭਾਵੁਕ ਮਹਿਸੂਸ ਕਿਸ ਤਰ੍ਹਾਂ ਦਾ?
ਮਨ ਨੂੰ ਤਾਂ ਬਹੁਤ ਕੁਝ ਹੁੰਦਾ ਜੀ, ਪਰ ਹੁਣ ਜਿਹੜੇ ਰੀਤੀ ਰਿਵਾਜ ਬਣੇ ਨੇ ਫਿਰ ਉਹਨਾਂ ਦੇ ਰੂਲ ਦੇ ਮੁਤਾਬਿਕ ਜਿਵੇਂ ਮਹਾਰਾਜ ਜੀ ਨੇ ਬਣਾਏ ਹੋਏ ਨੇ, ਉੱਦਾਂ ਚੱਲਣਾ ਪੈਂਦਾ ਜੀ। ਫਿਰ ਵਿਸਰਜਨ ਕਰਨਾ ਵੀ ਜ਼ਰੂਰੀ ਹੈ ਕਹਿੰਦੇ।
ਤੇ ਅੱਜ ਇਹ ਪੂਰਾ ਮਹੱਲਾ ਜਾਏਗਾ ਕਿ ਪੂਰੇ ਵਾਰਡ ਵਾਸੀ ਜਾਏਗਾ ਪੂਰਾ?
ਹਾਂਜੀ ਹਾਂਜੀ, ਪੂਰੇ ਵਾਰਡ ਵਾਸੀ ਆਲੇ ਸਾਹਨੇਵਾਲ ਤੋਂ ਹੋਰ ਵੀ ਸੰਗਤ ਆਈ ਹੈ ਜੀ ਉਰੋਂ ਪਰੋਂ। ਸਾਰੀ ਸੰਗਤ ਜਿਹਨਾਂ ਜਿਹਨੇ ਜਾਣਾ ਹੁੰਦਾ, ਉਹ ਸਾਨੂੰ ਪਹਿਲਾਂ ਦੱਸ ਦਿੰਦੇ, ਅਸੀਂ ਵੀ ਜਾਣਾ ਹੈ। ਫਿਰ ਅਸੀਂ ਉਸ ਹਿਸਾਬ ਨਾਲ ਗੱਡੀਆਂ ਕਰਕੇ ਜੀ, ਟਰੈਕਟਰ, ਟਰਾਲੀਆਂ, ਜੀਪਾਂ, ਉਸ ਹਿਸਾਬ ਨਾਲ ਗੱਡੀਆਂ ਕਰਕੇ ਫਿਰ ਸਾਰੀ ਸੰਗਤ ਲੈ ਕੇ ਜਾਈਦੀ ਹੈ। ਨਾਲ ਉੱਥੇ ਫਿਰ ਭੰਡਾਰੇ ਵੰਡੇ ਜਾਂਦੇ ਨੇ।
ਕਿੰਨੇ ਮੈਂਬਰਾਂ ਦਾ ਤੁਸੀਂ ਲੈ ਕੇ ਚੱਲੇ ਸੀਗੇ, ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੇ ਸੀ?
ਘੱਟੋ ਘੱਟ ਨਹੀਂ ਤਾਂ ਜੀ ਡੇਢ ਡੇਢ ਕੁ ਸੌ ਬੰਦਾ ਨਾਲ ਜਾਏਗਾ, ਜਿਹੜਾ ਵਿਸਰਜਨ ਕਰਨ ਜਾਏਗਾ, ਡੇਢ ਦੋ ਸੌ ਬੰਦਾ ਹੋਏਗਾ ਜੀ।
ਕੀ ਮੈਸੇਜ ਦਿਓਗੇ ਨੌਜਵਾਨਾਂ ਨੂੰ?
ਦੇਖੋ ਜੀ, ਮੈਸੇਜ ਤਾਂ ਸਾਡਾ ਇਹੀ ਹੈ, ਅਸੀਂ ਅਪੀਲ ਕਰਦੇ ਹਾਂ ਨੌਜਵਾਨਾਂ ਨੂੰ ਕਿ ਸਾਡੇ ਇਸ ਕਲੱਬ ਦੇ ਨਾਲ ਵੱਧ ਤੋਂ ਵੱਧ ਜੁੜੋ ਤੇ ਹੋਰ ਇਸ ਤਰ੍ਹਾਂ ਦੇ ਅਸੀਂ ਧਾਰਮਿਕ ਪ੍ਰੋਗਰਾਮ ਕਰਾਉਂਦੇ ਰਹੀਏ ਤਾਂ ਜੋ ਲੋਕਾਂ ਨੂੰ, ਅਸੀਂ ਸਮਾਜ ਨੂੰ ਚੰਗੇ ਸੁਨੇਹੇ ਦੇ ਸਕੀਏ।